ਨਾਲ ਤੁਹਾਡੇ ਪਾਸ?
ਸੀਐਮ ਸਾਹਿਬ ਨੇ ਜੀ ਇਹ ਨਾ ਤੜਕੇ ਕਿਤੇ ਗੁਰਬਚਨ ਸਿੰਘ ਝੁਰੜ ਖੇੜੇ ਰਹਿੰਦਾ ਸੀ, ਤੜਕੇ ਆਏ ਨੇ। ਇਹਨਾਂ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ ਵੀ,
ਥੋੜਾ ਪਿੱਛੇ ਬੱਚਾ ਜੀ। ਅੱਛਾ ਜੀ।
ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਮੈਨੂੰ ਮਿਲਿਆ ਹੀ ਆ। ਤੇ ਉਸ ਤੋਂ ਬਾਅਦ ਜਦੋਂ ਇਹ ਸੀਐਮ ਸਾਹਿਬ ਆਏ ਨੇ ਕਿਤੇ, ਇਹ ਪੰਡਾਲ 'ਚ ਚਲੇ ਗਿਆ। ਪੰਡਾਲ 'ਚ ਜਾ ਕੇ ਉੱਥੇ ਪਤਾ ਨਹੀਂ ਕੀ ਸੀਐਮ ਸਾਹਿਬ ਨੇ ਬੋਲਿਆ ਹੈ, ਮਾੜਾ ਬੋਲਿਆ ਚੰਗਾ ਬੋਲਿਆ। ਇਹਨੂੰ ਬਰਗਾੜੀ ਵਾਲੇ ਕਾਂਡ ਦਾ ਉਦੋਂ ਵਿੱਚ ਸੀ ਇਹ।
ਜੀ।
ਹਾਂਜੀ, ਤੇ ਉੱਥੋਂ ਦਾ ਫਿਰ ਇਹਨੂੰ ਗੁਰੂ ਨਾਲ ਆਪਣਾ ਪ੍ਰੇਮ ਆ, ਸਾਰਾ ਪਰਿਵਾਰ ਅਸੀਂ ਅੰਮ੍ਰਿਤਧਾਰੀ ਵੀ ਆ, ਤੇ ਉਹਦਾ ਦੁੱਖ ਕਰਕੇ ਗੁਰੂ ਦਾ ਤੇ ਇਹਨੇ ਆਹ ਕੰਮ ਕੀਤਾ ਜਿਹੜਾ ਛਿੱਤਰ ਮਾਰਿਆ।
ਮੋਬਾਈਲ ਪਿੱਛੇ ਮਗਰ।
ਹਾਂਜੀ, ਉਦੋਂ ਬਾਅਦ ਫਿਰ ਇਹਨੂੰ ਫੜ ਕੇ ਲਾਏ ਨੇ ਕਬਰ ਵਾਲੇ ਥਾਣੇ।
ਇਹ ਜਿਹੜੀ
ਨਹੀਂ, ਇਹ ਗਲਤ ਕੀਤਾ ਕਿ ਸਹੀ ਕੀਤਾ?
ਹਾਂਜੀ, ਜੋ ਕੁਝ ਕੀਤਾ ਉਹਨੇ ਸਹੀ ਕੀਤਾ, ਪਰਮੇਸ਼ਰ ਦੇ ਹੁਕਮ ਨਾਲ ਕੀਤਾ।
ਤੁਹਾਡੇ ਵਰਣਨ ਚ ਕਿ ਗਲਤ ਹੈ ਕਿ ਸਹੀ ਕੀਤਾ? ਹੂੰ
ਇਹ
ਉਹਨੇ ਕਿਸੇ ਤੋਂ ਕਿਸੇ ਦੀ ਰਾਏ ਨਹੀਂ ਲਈ, ਕਿਸੇ ਨੇ ਉਹਨੂੰ ਕਿਹਾ ਨਹੀਂਗਾ ਕਿ ਤੂੰ ਆਹ ਕੰਮ ਕਰ, ਉਹਨੇ ਆਪਦੀ ਮਰਜ਼ੀ ਨਾਲ ਕੰਮ ਕੀਤਾ।
ਹੂੰ ਹੂੰ ਜੀ ਜੀ। ਇਹ ਝੁਰੜ ਖੇੜੇ ਕਦੋਂ ਤੋਂ ਰਹਿ ਰਹੇ ਸੀਗੇ?
ਹਾਂਜੀ, 3 ਸਾਲ ਹੋ ਗਏ ਨੇ।
3 ਸਾਲ ਹੋ ਗਏ।
ਹਾਂਜੀ, ਉਹ ਸਾਰਾ ਕੁਛ ਇੱਥੇ ਹੀ ਹੈ ਜੀ,
ਇਹ ਵੋਟ ਵਗੈਰਾ ਹੀ ਜਿਹੜੀ ਨੇ ਇੱਥੇ
ਰੱਤੇ ਖੇੜੇ
ਰੱਤੇ ਖੜੇ।
ਰੱਤੇ ਖੜੇ ਬਣੇ ਤੇ ਇਹ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਉਸ ਨੂੰ ਲੈ ਕੇ ਦੁਖੀ ਸੀਗਾ ਇਹ ਸਾਰਾ।
ਹਾਂਜੀ ਹਾਂਜੀ, ਰੱਤੇ ਖੜੇ। ਹਾਂ ਹਾਂਜੀ ਹਾਂਜੀ, ਉਹਨਾਂ ਨੇ
ਉਸ ਸਮੇਂ ਨਾਲ ਵੀ ਸੀ ਉੱਥੇ, ਬਰਗਾੜੀ ਵੀ ਸਨ ਜੀ।
ਹਾਂਜੀ ਹਾਂਜੀ ਨਾਲ ਸੀ।
ਗੁਰਬਚਨ ਸਿੰਘ, ਇਹ ਇਹਨਾਂ ਦੇ ਫਾਦਰ ਦਾ ਨਾਮ ਕੀ ਹੈ?
ਹਾਂਜੀ,
ਗੁਰਬਚਨ, ਤੁਹਾਡੇ ਫਾਦਰ ਦਾ ਨਾਮ ਕੀ ਹੈ ਜੀ?
ਹਰਬੰਸ ਸਿੰਘ।
ਹਰਬੰਸ ਸਿੰਘ। ਉਮਰ ਕਿੰਨੀ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਹੋਣੀ 35 ਸਾਲ, 36 ਹੋਣੀ।
40 ਸਾਲ ਹੋ ਗਏ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਓਕੇ।
ਹਾਂਜੀ।
ਸਤਿ ਸ਼੍ਰੀ ਅਕਾਲ punjabi ਵੀਰੋ, ਮੈਂ ਨਵਜੋਤ ਕੌਰ ਲੰਬੀ। ਵੀਰੋ, ਪਿਛਲੇ ਕਾਫੀ ਦਿਨਾਂ ਤੋਂ media ਤੇ ਸੋਸ਼ਲ media ਤੇ sukhbir badal ਦੇ ਕਾਫਲੇ ਤੇ ਹੋਇਆ ਜਲਾਲਾਬਾਦ ਦਾ ਹਮਲਾ ਕਾਫੀ ਚਰਚਾ ਦਾ ਵਿਸ਼ਾ ਰਿਹਾ ਕਿ ਡਲਾ ਤੋਂ ਡਲਾ ਹੋਤਾ ਹੈ ਔਰ ਪਤਾ ਨਹੀਂ ਕਿਧਰ ਸੇ ਚਲਾ ਹੋਤਾ ਹੈ। ਔਰ ਇਸ ਵਿੱਚ ਭਗਵੰਤ ਮਾਨ ਨੂੰ ਕਾਫੀ ਟਾਰਗੇਟ ਕੀਤਾ ਗਿਆ ਕਿ ਭਗਵੰਤ ਮਾਨ ਲੋਕਾਂ ਨੂੰ ਉਕਸਾ ਰਿਹਾ ਹੈ, ਜੋ ਕਿ ਬਹੁਤ ਗਲਤ ਹੈ। ਸਾਡਾ media ਹਰ ਵਾਰ ਭਗਵੰਤ ਮਾਨ ਨੂੰ ਹੀ ਟਾਰਗੇਟ ਕਿਉਂ ਕਰਦਾ ਹੈ? ਸਾਡੇ ਦੇਸ਼ ਦਾ ਵਿਕਾਊ ਤੇ ਜੁੱਤੀ ਚੱਟ media, ਕੁਝ media ਇਮਾਨਦਾਰ ਵੀ ਹੈ, ਕੁਝ ਪੱਤਰਕਾਰ ਵੀ ਇਮਾਨਦਾਰ ਨੇ, ਮੈਂ ਉਹਨਾਂ ਨੂੰ ਸਲੂਟ ਕਰਦੀ ਹਾਂ। ਪਰ ਜਿਹੜਾ ਸਾਡੇ ਦੇਸ਼ ਦਾ ਵਿਕਾਊ ਤੇ ਜੁੱਤੀ ਚੱਟ media, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਵਿਰਸਾ ਸਿੰਘ ਵਲਟੋਹਾ ਦਾ ਬਿਆਨ ਆਇਆ ਸੀ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ ਸੰਘੀਆਂ ਮਰੋੜ ਦਿਓ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਤੇ ਪਰਚੇ ਨਹੀਂ ਕੱਟੇ ਜਾਣਗੇ, ਉਦੋਂ ਸਾਡੇ ਦੇਸ਼ ਦਾ ਵਿਕਾਊ ਤੇ ਜੁੱਤੀ ਚੱਟ media ਕਿੱਥੇ ਸੀ? ਜਦੋਂ ਅਕਾਲੀ ਦਲ ਦੇ ਇੱਕ ਲੀਡਰ ਨੇ ਅਕਾਲੀ ਦਲ ਦੀ ਵੱਡੀ rally ਵਿੱਚ ਕਿਹਾ ਸੀ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ ਧੌਣਾਂ ਮਰੋੜ ਦਿਓ, ਅਸੀਂ ਤੁਹਾਡੇ ਨਾਲ ਆ, ਤੇ ਅਕਾਲੀ ਦਲ ਦੇ ਵਰਕਰਾਂ ਨੇ ਜ਼ੋਰਦਾਰ ਤਾੜੀਆਂ ਨਾਲ ਇਸ ਬਿਆਨ ਦਾ ਸਵਾਗਤ ਕੀਤਾ ਸੀ, ਉਦੋਂ ਵਿਕਾਊ ਤੇ ਜੁੱਤੀ ਚੱਟ media ਕਿੱਥੇ ਸੀ? ਜਦੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਹਮਲੇ ਹੁੰਦੇ ਸੀ, ਉਦੋਂ ਇਹ ਵਿਕਾਊ ਤੇ ਜੁੱਤੀ ਚੱਟ media ਕਿੱਥੇ ਸੀ? ਔਰ ਵੀਰੋ, ਮੈਂ ਤੇ ਸਿਰਫ ਇੰਨਾ ਹੀ ਕਹਿਣਾ ਚਾਹੁੰਦੀ ਹਾਂ, ਸਾਰੇ ਵੀਰਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਾਈ ਰੱਖੋ, ਲੋਕਤੰਤਰ ਦੀ ਲੜਾਈ ਲੜੋ। ਵੀਰੋ, ਹੁਣੇ ਹੁਣੇ ਖਬਰ ਆਈ ਹੈ ਕਿ ਲੰਬੀ ਹਲਕੇ ਦੇ ਪਿੰਡ ਰੱਤਾ ਖੇੜਾ ਵਿੱਚ badal ਸਾਹਿਬ ਤੇ ਜੁੱਤੀ ਸੁੱਟੀ ਗਈ, ਜੋ ਕਿ ਬਹੁਤ ਗਲਤ ਹੈ। ਔਰ 2-3 ਦਿਨ ਪਹਿਲਾਂ ਲੰਬੀ ਹਲਕੇ ਦੇ ਪਿੰਡ ਲਾਲਬਾਈ ਵਿੱਚ badal ਸਾਹਿਬ ਦਾ ਕਾਫੀ ਭਾਰੀ ਵਿਰੋਧ ਕੀਤਾ ਗਿਆ।
ਔਰ ਵੀਰੋ, ਭਗਤ ਸਿੰਘ ਹੋਰਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਕੁਰਬਾਨੀਆਂ ਕੀਤੀਆਂ ਸੀ ਤਾਂ ਕਿ ਸਾਨੂੰ ਫਿਰ ਤੋਂ ਡਲਿਆਂ, ਰੋੜਿਆਂ, ਬੰਦੂਕਾਂ ਜਾਂ ਡਾਂਗਾਂ ਵਾਲੀ ਲੜਾਈ ਨਾ ਲੜਨੀ ਪਵੇ। ਔਰ ਮੈਂ ਸਾਰੇ ਵੀਰਾਂ ਨੂੰ ਅਪੀਲ ਕਰਦੀ ਹਾਂ ਕਿ ਜੇਕਰ ਕੋਈ ਵੀ ਲੀਡਰ ਤੁਹਾਡੇ ਪਿੰਡ ਵਿੱਚ ਆਉਂਦਾ, ਉਸਦੇ ਵਿਚਾਰ ਸੁਣੋ, ਉਸਦੇ ਬਿਆਨ ਸੁਣੋ, ਉਸ ਨੂੰ ਸਵਾਲ ਕਰੋ ਤੇ ਜੇਕਰ ਤੁਹਾਡੇ ਮਨ ਵਿੱਚ ਉਹਨਾਂ ਦੇ ਪ੍ਰਤੀ ਗੁੱਸਾ ਤਾਂ ਵੋਟ ਰਾਹੀਂ ਆਪਣਾ ਗੁੱਸਾ ਕੱਢੋ। ਪਿੰਡਾਂ ਵਿੱਚ ਧੜੇਬਾਜ਼ੀ ਨਾ ਕਰੋ, ਭਾਈਚਾਰਕ ਸਾਂਝ ਬਣਾਈ ਰੱਖੋ, ਅਮਨ ਸ਼ਾਂਤੀ ਬਣਾਈ ਰੱਖੋ। ਔਰ ਮੈਂ ਸਾਰੇ ਲੀਡਰਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਆਪਣੀਆਂ ਸਟੇਜਾਂ ਤੋਂ ਪਿੰਡਾਂ ਵਿੱਚ ਅਮਨ ਸ਼ਾਂਤੀ ਬਣਾਈ ਰੱਖਣ ਦਾ ਸੰਦੇਸ਼ ਦਿਓ ਔਰ ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਜ਼ਰੂਰ ਸੋਚਣ ਤੇ ਸਮਝਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਗਵੰਤ ਮਾਨ ਇੱਕ ਵਾਰੀ ਫੇਰ ਫੇਸਬੁੱਕ ਤੇ ਲਾਈਵ। ਤੁਸੀਂ ਵੀ ਸੋਚਦੇ ਹੋਵੋਗੇ ਸੜਕਾਂ ਤੋਂ ਹੀ ਲਾਈਵ ਹੁੰਦੇ ਆ। ਅਸੀਂ ਕਦੇ ਕਿਤੇ ਕਦੇ ਕਿਤੇ ਸੜਕਾਂ ਤੇ ਹੀ ਰਹਿੰਦੇ ਹਾਂ, ਟਰੈਵਲ ਕਰ ਰਹੇ ਹਾਂ, ਪੂਰੇ ਪੰਜਾਬ ਦੇ ਵਿੱਚ ਜਾ ਰਹੇ ਹਾਂ। ਇੱਕ ਦੋ ਗੰਭੀਰ ਮੁੱਦਿਆਂ ਤੇ ਮੈਂ ਗੱਲ ਕਰਨੀ ਸੀ। ਪ੍ਰਕਾਸ਼ ਸਿੰਘ ਬਾਦਲ ਜੀ ਮੁੱਖ ਮੰਤਰੀ ਨੇ ਜਿਹੜੇ, 90 ਸਾਲ ਦੀ ਉਮਰ ਹੈ, ਬਜ਼ੁਰਗ ਨੇ, ਉਹਨਾਂ ਨੇ ਇਹ ਕਿਹਾ ਕਿ ਭਗਵੰਤ ਮਾਨ ਦੇ ਭਾਸ਼ਣ ਭੜਕਾਉਂਦੇ ਨੇ, ਭਗਵੰਤ ਮਾਨ ਦੀ ਪਾਰਟੀ ਜਿਹੜੀ ਹੈ ਉਹਨੂੰ ਡਿਸਕੁਆਲੀਫਾਈ ਕਰ ਦੇਣਾ ਚਾਹੀਦਾ ਇਹੋ ਜਿਹੀ ਪਾਰਟੀ ਨੂੰ ਤੇ ਇਹੋ ਜਿਹੇ ਬੰਦਿਆਂ ਨੂੰ। ਮੈਂ ਬਾਦਲ ਸਾਹਿਬ ਨੂੰ ਥੋੜ੍ਹਾ ਯਾਦ ਕਰਾਉਣਾ ਚਾਹੁੰਦਾ ਕਿਉਂਕਿ ਬਜ਼ੁਰਗ ਨੇ, ਕਈ ਵਾਰੀ ਭੁੱਲ ਜਾਂਦੇ ਨੇ ਕਿ ਵਿਰਸਾ ਸਿੰਘ ਵਲਟੋਹਾ ਉਹਨਾਂ ਦੀ ਆਪਣੀ ਪਾਰਟੀ ਦਾ, ਉਹ ਭਾਸ਼ਣ ਦੇ ਰਿਹਾ ਕਿ ਵੀਡੀਓ ਪਈ ਹੈ ਉਹਦੀ ਕਿ ਆਮ ਆਦਮੀ ਪਾਰਟੀ ਵਾਲਿਆਂ ਤੇ ਜੁੱਤੀ ਫੇਰੋ, ਇਹਨਾਂ ਦੇ ਧੌਣਾ ਨੱਪੋ। ਵਿਰਸਾ ਸਿੰਘ ਵਲਟੋਹਾ ਅਸੈਂਬਲੀ ਦੇ ਵਿੱਚ ਵਿਧਾਨ ਸਭਾ 'ਚ ਕਹਿ ਰਿਹਾ ਮੈਂ ਅੱਤਵਾਦੀ ਸੀ, ਮੈਂ ਅੱਤਵਾਦੀ ਹਾਂ, ਮੈਂ ਅੱਤਵਾਦੀ ਰਹੂੰਗਾ। ਸਿਕੰਦਰ ਮਲੂਕਾ ਜਦੋਂ ਮੋਦੀ ਜੀ ਬਠਿੰਡੇ ਆਏ ਸੀ ਤਾਂ ਪੁਲਿਸ ਵਾਲੇ ਨੂੰ ਭੈਣ ਦੀ ਗਾਲ ਕੱਢ ਰਿਹਾ, ਪੁਲਿਸ ਮੁਲਾਜ਼ਮ ਨੂੰ ਜਿਹੜਾ ਡਿਊਟੀ ਕਰ ਰਿਹਾ ਸੀ, ਉਹਨੂੰ ਕਹਿੰਦਾ ਮੈਂ ਤੇਰੇ ਥੱਪੜ ਮਾਰੂੰਗਾ। ਫਿਰ ਉਹਨਾਂ ਨੂੰ ਕਲੀਨ ਚਿੱਟਾ ਕਿਉਂ? ਸਿਕੰਦਰ ਮਲੂਕੇ ਦੀ ਇੱਕ ਵੀਡੀਓ ਪਈ ਹੈ ਬਾਦਲ ਸਾਹਿਬ, ਜਿਹਦੇ ਵਿੱਚ ਉਹ ਹੱਥੀਂ ਕੁੱਟਦਾ ਬੇਰੁਜ਼ਗਾਰਾਂ ਨੂੰ ਤੇ ਕੁੜੀਆਂ ਨੂੰ, ਸਾਡੀਆਂ ਧੀਆਂ ਨੂੰ, ਸਾਡੀਆਂ ਭੈਣਾਂ ਨੂੰ। ਉਹਨਾਂ ਨੂੰ ਕਲੀਨ ਚਿੱਟ ਕਿਉਂ? ਬਾਦਲ ਸਾਹਿਬ, ਤੁਹਾਡੀ ਪਾਰਟੀ ਦੇ 25 ਲੀਡਰ ਇਲੈਕਸ਼ਨ ਕਮਿਸ਼ਨ ਨੇ ਫਾਜ਼ਿਲਕਾ ਦੇ ਵਿੱਚ ਜੇਲ੍ਹ ਦੇ ਵਿੱਚ 9 ਵਜੇ, ਜਦੋਂ ਕਿ ਮੁਲਾਕਾਤ ਦਾ ਟਾਈਮ ਨਹੀਂ ਹੁੰਦਾ, ਉਹ ਸ਼ਿਵ ਲਾਲ ਡੋਡਾ ਜਿਹੜਾ ਕਿ ਤੁਹਾਡੇ ਮੁੰਡੇ ਦੇ ਸਾਲੇ ਵਿਕਰਮਜੀਤ ਮਜੀਠੀਏ ਨਾਲ ਸ਼ਰਾਬ ਦੇ ਕਾਰੋਬਾਰ 'ਚ ਹਿੱਸੇਦਾਰ ਹੈ, ਉਹਨੂੰ ਮਿਲਦੇ ਹੋਏ ਫੜੇ ਗਏ। ਜਿਹਨੇ ਸ਼ਿਵਲਾਲ ਡੋਡਾ ਉਹੀ ਹੈ ਜਿਹਦੇ ਫਾਰਮ ਹਾਊਸ ਤੇ ਦਲਿਤ ਭੀਮ ਟਾਂਕ ਦੀਆਂ ਲੱਤਾਂ ਤੇ ਬਾਹਾਂ ਵੱਢ ਕੇ ਉਹਦੀ ਹੱਤਿਆ ਕੀਤੀ ਗਈ ਸੀ। ਤੇ ਫਿਰ ਇਹ ਤੁਹਾਡੇ ਜਿਹੜੇ 25 ਸੋ ਕਾਲਡ ਲੀਡਰ ਸੀ, ਇਹ ਸ਼ਿਵਲਾਲ ਡੋਡਾ ਨੂੰ ਮਿਲਣ ਵਾਸਤੇ ਗਏ ਸੀ ਕਿ ਆਪਾਂ ਕੈਂਡਲ ਮਾਰਚ ਕਰਨਾ ਹੈ, ਸ਼ਾਂਤੀ ਦਾ ਕੋਈ ਸੰਦੇਸ਼ ਦੇਣਾ ਹੈ। ਨਿਸ਼ਾਨ ਜਿਹੜਾ ਸ਼ਰੂਤੀ ਕਾਂਡ ਦੇ ਵਿੱਚ ਜਿਹੜਾ ਸ਼ਰੇਆਮ ਇੱਕ ਕੁੜੀ ਨੂੰ ਘਰੋਂ ਕੱਢ ਕੇ ਲੈ ਗਿਆ ਸੀ ਫਰੀਦਕੋਟ, ਬੜਾ ਲੰਬਾ ਸੰਘਰਸ਼ ਚੱਲਿਆ, ਉਹ ਕਿਹਨਾਂ ਦਾ ਸੀ? youth ਅਕਾਲੀ ਦਲ ਦਾ। ਜਿਹਨੇ ਥਾਣੇਦਾਰ ਮਾਰਿਆ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਤੇ ਸ਼ਰੇਆਮ ਥਾਣੇਦਾਰ ਦੀ ਡੈੱਡ ਬੋਡੀ ਦੀ ਛਾਤੀ ਦੇ ਉੱਤੇ ਪੈਰ ਰੱਖ ਕੇ ਬਿਕਰਮਜੀਤ ਮਜੀਠੀਆ ਦੇ ਨਾਅਰੇ ਲਾ ਕੇ ਗਿਆ, ਜਿਹਨੂੰ ਕੋਰਟ ਨੇ ਹੁਣ ਸਜ਼ਾ ਵੀ ਦੇਤੀ, ਉਹ ਕੌਣ ਸੀ? youth ਅਕਾਲੀ ਦਲ ਦਾ। ਗੁੰਡਾਗਰਦੀ ਕੌਣ ਕਰ ਰਿਹਾ ਹੈ? ਬਾਦਲ ਸਾਹਿਬ, ਤੁਹਾਡੀ ਉਮਰ ਹੋ ਗਈ, ਸ਼ਾਇਦ ਤੁਸੀਂ ਭੁੱਲ ਜਾਂਦੇ ਹੋ। ਆਮ ਆਦਮੀ ਪਾਰਟੀ ਹਿੰਸਾ ਨੂੰ ਕਦੇ ਪ੍ਰਮੋਟ ਨਹੀਂ ਕਰਦੀ। ਮੈਂ ਅੱਜ ਵੀ ਕਹਿਣਾ, ਲੋਕਾਂ ਨੂੰ ਵੀ ਕਹਿਣਾ, ਵਲੰਟੀਅਰ ਨੂੰ ਵੀ ਕਹਿਣਾ ਕਿ ਗੁੱਸਾ ਕੱਢਣਾ ਤਾਂ 4 ਫਰਵਰੀ ਨੂੰ EVM ਮਸ਼ੀਨਾਂ ਦਾ ਬਟਨ ਦੱਬ ਕੇ ਗੁੱਸਾ ਕੱਢੋ। ਪੱਥਰ ਚਲਾਉਣ ਦੀ, ਰੋੜੇ ਮਾਰਨ ਦੀ ਕੋਈ ਲੋੜ ਨਹੀਂ। ਸੁਣੋ ਸਭ ਦੀ, ਕਰੋ ਮਨ ਦੀ। ਸੁਣੋ ਸਭ ਦੀ, ਕਰੋ ਮਨ ਦੀ, ਇਹ ਤੁਹਾਡੀ ਮਰਜ਼ੀ ਹੈ। ਤੁਹਾਡੇ ਕੋਲੇ ਬਹੁਤ ਵੱਡਾ ਹਥਿਆਰ ਹੈ ਲੋਕਤੰਤਰ 'ਚ, ਲੋਕਾਂ ਕੋਲੇ ਵੋਟ। ਹਾਂ, ਜਿਹੜੇ ਤੁਸੀਂ ਪਿੱਛੇ ਚੁਣ ਕੇ ਭੇਜੇ ਸੀ, ਪਰ ਉਹਨਾਂ ਤੋਂ ਹਿਸਾਬ ਮੰਗਣ ਦਾ ਵੀ ਤੁਹਾਡੇ ਕੋਲੇ ਹੱਕ ਹੈ। ਹਿਸਾਬ ਮੰਗੋ ਕਿ ਜੀ ਅਸੀਂ ਤੁਹਾਨੂੰ ਐਸ ਉਮੀਦ ਨਾਲ ਵੋਟਾਂ ਪਾਈਆਂ ਸੀ, ਆਹ ਤੁਹਾਡਾ ਮੈਨੀਫੈਸਟੋ ਸੀ, ਤੁਸੀਂ ਇਹ ਪੂਰਾ ਨਹੀਂ ਕੀਤਾ, ਹਿਸਾਬ ਮੰਗੋ। ਤੁਹਾਨੂੰ ਉਹਨਾਂ ਨੂੰ ਸਵਾਲ ਕਰਨ ਦਾ ਹੱਕ ਹੈ। ਭਗਵੰਤ ਮਾਨ ਨੂੰ ਸੰਗਰੂਰ ਵਾਲੇ ਸਵਾਲ ਕਰ ਸਕਦੇ ਨੇ ਕਿ 2.5 ਸਾਲ ਪਹਿਲਾਂ ਤੈਨੂੰ ਐਮਪੀ ਬਣਾਇਆ ਸੀ, ਬਈ ਤੂੰ ਪਾਰਲੀਮੈਂਟ 'ਚ ਕੀ ਬੋਲਿਆ, ਪਾਰਲੀਮੈਂਟ 'ਚ ਆਹ ਕਿਉਂ ਨਹੀਂ ਬੋਲਿਆ, ਸਾਡੇ ਪਿੰਡ ਨੂੰ ਆਹ ਗ੍ਰਾਂਟ ਨਹੀਂ ਆਈ, ਮੈਨੂੰ ਹੱਕ ਹੈ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਮੈਂ ਦੂਜੀਆਂ ਪਾਰਟੀ ਨੂੰ ਕਹਾਂ ਇਹ ਭੜਕਾਉਂਦੇ ਨੇ। ਸੋ ਬਾਦਲ ਸਾਹਿਬ, ਤੁਸੀਂ ਮੇਰੇ ਬਾਰੇ ਭਾਸ਼ਣ ਦਿੰਦੇ ਹੋ ਕਿ ਭਗਵੰਤ ਮਾਨ ਤਾਂ ਨਵਾਂ ਹੈ, ਭਗਵੰਤ ਮਾਨ ਨੂੰ ਕੀ ਪਤਾ ਹੈ। sukhbir badal ਕਿੰਨਾ ਕੁ ਪੁਰਾਣਾ ਸੀ ਜਦੋਂ ਪ੍ਰਧਾਨ ਬਣਾਇਆ ਸੀ ਸ਼੍ਰੋਮਣੀ ਅਕਾਲੀ ਦਲ ਦਾ? ਉਹਦੇ ਨਾਲੋਂ ਵੱਧ ਕੁਰਬਾਨੀਆਂ ਵਾਲੇ ਤੇ ਸੀਨੀਅਰ ਬੈਠੇ ਨੇ। ਆਪਦੇ ਜੰਮਦੇ ਤਜਰਬੇਕਾਰ, ਆਮ ਲੋਕਾਂ ਦੇ ਧੀਆਂ ਪੁੱਤ ਨਵੇਂ ਲੋਕ ਨਵਾਂ ਤਜਰਬਾ ਕਰਨਾ ਚਾਹੁੰਦੇ ਨੇ। ਮੈਂ ਕੀ ਕਰਾਂ ਹੁਣ ਇਹ 'ਚ? ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ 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 ਲਾਈ ਹੈ, ਪੱਤ ਝੜ ਕੇ ਪੁਰਾਣੇ ਬਾਦਲ ਸਾਹਿਬ, ਰੁੱਤ ਨਵਿਆਂ ਦੀ ਆਈ ਹੈ। ਇਨਕਲਾਬ।
ਜੀ। ਇਹ ਗੱਲ ਕਰਦੇ ਆਪਾਂ ਨੋਟਬੰਦੀ ਦੀ। ਵੀ ਇੱਕ ਬਜ਼ੁਰਗ ਸੀ, ਉਹਦਾ ਸਰੀਰ ਹੋ ਗਿਆ ਭਾਰਾ।
ਹਾਂਜੀ।
ਜਦੋਂ ਸਰੀਰ ਭਾਰਾ ਹੋ ਗਿਆ ਤੇ ਉਹਦੀ ਘਰਦਿਆਂ ਦੀ ਵੀ ਡਾਕਟਰ ਨੇ ਦੱਸਿਆ ਵੀ ਤੇਰੀ ਰੋਟੀ ਬੰਦ ਕਰਨੀ ਪਊਗੀ।
ਹਾਂਜੀ। ਹਾਂਜੀ।
ਅੱਛਾ, ਤੇ ਜਵਾਕਾਂ ਨੇ ਕਿਤੇ ਰੋਟੀ ਨਹੀਂ ਪਕਾਉਣੀ। ਉਹ ਆਂਹਦੇ 2-3 ਸਾਲ ਤੁਹਾਡੇ ਬਾਪੂ ਦਾ ਭਾਰ ਵੱਧਦਾ ਜਾਂਦਾ ਤੇ ਆਪਾਂ ਰੋਟੀ ਨਹੀਂ ਪਕਾਉਣੀ।
ਹਾਂਜੀ।
ਚਲੋ ਇਸ ਗੱਲ ਦਾ ਪਤਾ ਬਜ਼ੁਰਗ ਨੂੰ ਵੀ ਲੱਗ ਗਿਆ ਵੀ ਅੱਜ ਲੰਗਰ ਨਹੀਂ ਮਿਲਣਾ।
ਉਹ ਹੌਲੀ ਹੌਲੀ ਰਿਸਕਿਆ ਤੇ ਆਪਦੇ ਭਰਾ ਦੇ ਘਰੇ ਜਾ ਕੇ ਖਾ ਕੇ ਰੋਟੀਆਂ ਲੇੜ ਕੇ ਤੇ ਸੱਥ 'ਚ ਬਹਿ ਗਿਆ।
ਹਾਂਜੀ।
ਜਦੋਂ ਸੱਥ 'ਚ ਬਹਿ ਗਿਆ ਤੇ ਜਵਾਕਾਂ ਨੇ ਫੇਰ ਪੁੱਛਿਆ ਵੀ ਬੇਬੇ ਹੱਥ ਵਾਲੀਆਂ ਪਕਾਏਗੀ? ਉਹ ਆਂਹਦੀ ਵੀ ਮੇਰੇ ਮਾਰੇ ਫੇਰ ਸਬਰ ਕਰੋ ਥੋੜਾ ਜਿਹਾ, ਜੇ ਉਹਦਾ ਭਾਰ ਘਟ ਗਿਆ ਤਾਂ ਕੰਜਰ ਬਚ ਰਹੂਗਾ।
ਹਾਂਜੀ।
ਚੱਲ ਜਦੋਂ ਬੁੜੀ ਤੋਂ ਜਵਾਬ ਮਿਲਿਆ ਤੇ ਛੋਟੇ ਮੁੰਡੇ ਨੇ ਆਖਿਆ ਵੀ ਰੋਟੀਆਂ ਤਾਂ ਪੱਕਦੀਆਂ ਨੇ, ਚਲੋ ਸੱਥ 'ਚ ਟਾਈਮ ਕੱਢ ਕੇ ਆਉਨੇ ਆ। ਜਾਂ ਵੇਖਿਆ ਤੇ ਬਾਪੂ ਆ ਚਾਚੇ ਕੇ ਘਰੋਂ ਹੱਥ ਧੋਦਾ ਤੇ ਕੁਰਲੀ ਕਰਦਾ ਨਿਕਲਿਆ ਤੁਰਿਆ ਆਵੇ। ਤੇ ਚਾਚੀ ਚਾਚੀ ਕਰੀ ਜਾਵੇ, ਭਾਈ ਜੀ ਜਿਹੜੀ ਚੀਜ਼ ਦੀ ਲੋੜ ਹੋਵੇ ਜਦੋਂ ਮਰਜ਼ੀ ਆ ਜੀ।
ਇਹ ਪੰਜਣ ਦੀ ਲੋੜ ਨਹੀਂ।
ਹੈਂ, ਹੁਣ ਕਹਿਣ ਦਾ ਮਤਲਬ ਹੋਇਆ ਵੀ ਜਿਹੜੀ ਬੈਂਕ ਉਹ ਤਾਂ ਬਣ ਗਈ ਚਾਚੀ, ਤੇ ਮੋਟੇ ਵਪਾਰੀ ਬਣ ਗਏ ਬਾਪੂ, ਤੇ ਬੇਬੇ ਰਹਿ ਗਈ ਸਰਜੀਕਲ ਸਟ੍ਰਾਈਕ ਵਾਲੀ, ਤੇ ਜਵਾਕ ਰਹਿ ਗਏ ਆਮ ਜਨਤਾ ਜਿਹੜੇ ਇੱਥੇ ਨੂਨ ਨੂੰ ਤਰਸੀ ਜਾਂਦੇ ਆ।
ਭੁੱਖੇ ਮਰਦੇ ਆਪਣੇ ਨਾਲ
ਇਹ ਨਵਾਂ ਟਰੈਕ ਹੈ, 2017 ਚ ਲਾਂਚ ਕੀਤਾ ਹੈ, ਕੱਲ ਲਾਉਂਦੇ ਹੋ।
ਤੇ ਵੱਡੇ ਭਰ ਕੇ ਲੈ ਗਏ।
ਇਹ ਮੋਦੀ ਦੇ ਜੀ, ਆਪਣਾ ਜੀ ਨੋਟਬੰਦੀ ਦੇ ਜੀ।
ਹਾਂ, ਨੋਟਬੰਦੀ ਦਾ
ਕਹਿੰਦੇ ਵੱਡੇ ਭਰ ਕੇ ਲੈ ਗਏ ਝੋਲੇ ਤੇ ਆਪਾਂ ਲੈ ਕੇ ਕੌਡੀਆਂ ਫਿਰ ਕਹਿ ਦੇ ਹੋਣਾ ਇੰਨਾ ਤਾਂ ਕਹਿ ਦੇ।
ਤੁਹਾਡੀਆਂ। ਹਾਂ, ਉਹ ਗੱਲ ਆ ਵੀ ਵੱਡੇ ਦਾ ਲੈ ਕੇ ਬੈਂਕ ਦੇ ਪਛਾਣ ਦੀ ਕੋਈ ਗਾਂਹ ਦੀ ਲੈ ਗਿਆ ਤੇ ਗਰੀਬ ਬੰਦੇ ਨੂੰ ਦੌਰੇ ਪਈ ਜਾਂਦੇ, ਉਹਦਾ ਸਾਡੇ ਘਰੇ ਤਾਂ ਖੰਡ ਵੀ ਹੈ ਨਹੀਂ। ਹੁਣ ਸੁਣਾ।